ਦੇ ਨਾਲ ਜਿਹੜੇ ਚੱਲਣਾ ਚਾਹੁੰਦੇ ਨੇ, ਇਲੈਕਟ੍ਰੋਨਿਕ ਸਕੂਟੀ ਵਗੈਰਾ ਚਲਾਉਂਦੇ ਨੇ ਜਾਂ ਆਟੋ ਚਲਾਉਂਦੇ ਨੇ, ਜਿਨ੍ਹਾਂ ਦੇ ਵਿੱਚ ਬੈਟਰੀਆਂ ਚਾਰਜ ਹੁੰਦੀਆਂ ਨੇ, ਅੱਜ ਖਾਸ ਚਾਰਜਰ ਨੇ ਸਸਤੇ ਰੇਟਾਂ ਤੇ।
ਸਾਡੇ ਕੋਲੇ ਹਰ ਤਰ੍ਹਾਂ ਦਾ AC ਦਾ ਰਿਮੋਟ ਹੈ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। AC ਦਾ ਰਿਮੋਟ ਜਿਹੜੀ ਮਰਜ਼ੀ ਤਰ੍ਹਾਂ ਦਾ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ। ਇਹ AC ਦੇ ਰਿਮੋਟ ਨੇ, LCDਆਂ ਦੇ ਰਿਮੋਟ ਮਿਲ ਜਾਣਗੇ ਜੀ, ਡਿਸ਼ਾਂ ਦੇ ਰਿਮੋਟ ਮਿਲ ਜਾਣਗੇ ਜੀ, ਜਿਹੜੀ ਮਰਜ਼ੀ LCD ਦਾ, ਡਿਸ਼ ਦਾ, TV ਦਾ, AC ਦਾ। 3 ਮੀਟਰ ਤਾਰ ਦੇ ਵਿੱਚ ਵੀ ਮਿਲ ਜਾਣਗੇ, 1.5 ਮੀਟਰ ਤਾਰ ਦੇ ਵਿੱਚ ਵੀ ਮਿਲ ਜਾਣਗੇ। ਇੱਕ ਗੱਲ ਹੋਰ ਵੀ ਦੱਸਣੀ ਬਣਦੀ ਹੈ ਵੀ ਜਿਹੜੇ ਇਹ ਚਾਰਜਰ ਨੇ, ਲੀਥੀਅਮ ਬੈਟਰੀ ਦੇ ਚਾਰਜਰ ਵੀ ਮਿਲ ਜਾਣਗੇ। ਜਿਹੜੀ ਸਿੰਗਲ ਬੈਟਰੀ ਹੁੰਦੀ ਹੈ ਲੀਥੀਅਮ, ਜਿਹਦੇ ਵਿੱਚ ਦੋ ਬੈਟਰੀਆਂ ਜਿਹਦੇ ਵਿੱਚ ਹੁੰਦੀਆਂ, ਜਿਵੇਂ ਟਰਾਈਸਾਈਕਲ ਹੁੰਦਾ ਜਿਹੜਾ ਅੰਗਹੀਨਾਂ ਵਾਸਤੇ, ਉਹਨਾਂ ਵਾਸਤੇ ਅਸੀਂ ਸਪੈਸ਼ਲ ਚਾਰਜਰ ਤਿਆਰ ਕਰਵਾਇਆ ਹੈਗਾ, ਜਿਹਦੀ ਕੀਮਤ ਸਿਰਫ ਤੇ ਸਿਰਫ 700 ਰੁਪਏ ਰੱਖੀ ਗਈ ਹੈਗੀ।
ਠੀਕ ਹੈ। ਜਿਹੜੀ ਵੀ ਬੈਟਰੀ ਦਾ ਚਾਰਜਰ ਚਾਹੀਦਾ, ਤੁਹਾਨੂੰ ਮਿਲੂਗਾ ਸਿਰਫ ਔਰ ਸਿਰਫ ਲੱਕੀ ਇਲੈਕਟ੍ਰੋਨਿਕਸ ਤੇ।
ਕੋਈ ਵੀ ਭਰਾ ਸਾਡਾ ਜਦੋਂ ਵੀ ਮਰਜ਼ੀ ਇਹਨਾਂ ਨੂੰ ਆ ਕੇ ਲਿਆ ਸਕਦਾ ਹੈ। ਅਸੀਂ ਡਾਕ ਰਾਹੀਂ ਵੀ ਭੇਜ ਦਿੰਦੇ ਹਾਂ, ਜਦੋਂ ਮਰਜ਼ੀ ਸਾਨੂੰ ਐਡਰੈਸ ਲਿਖ ਕੇ WhatsApp ਤੇ ਪਾ ਦੇ। ਬਾਕੀ ਸਾਡੇ ਕੋਲੇ 36 ਵੋਲਟ ਦੇ, 48 ਵੋਲਟ ਦੇ, 60 ਵੋਲਟ ਦੇ, 72 ਵੋਲਟ ਦੇ ਸਾਰੇ ਚਾਰਜਰ ਸਾਡੇ ਕੋਲੇ ਇਹ ਮਿਲਦੇ ਨੇ ਤੁਹਾਨੂੰ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ FOP news ਤੇ ਮੈਂ ਪਰਮਦੀਪ ਰਾਣਾ। ਅੱਜ ਪਹੁੰਚਿਆ ਲੱਕੀ ਇਲੈਕਟ੍ਰੋਨਿਕਸ ਤੇ। ਤੇ ਪਹਿਲਾਂ ਤੁਹਾਨੂੰ ਲੋਕੇਸ਼ਨ ਦੱਸ ਦੇਣਾ, ਬਹੁਤ ਕੁਝ ਖਾਸ ਹੋਣ ਵਾਲਾ ਹੈ ਉਹਨਾਂ ਦੋਸਤਾਂ ਵਾਸਤੇ ਕਿ ਨਵੇਂ ਜ਼ਮਾਨੇ ਦੇ ਨਾਲ ਜਿਹੜੇ ਚੱਲਣਾ ਚਾਹੁੰਦੇ ਨੇ, ਇਲੈਕਟ੍ਰੋਨਿਕ ਸਕੂਟੀ ਵਗੈਰਾ ਚਲਾਉਂਦੇ ਨੇ ਜਾਂ ਆਟੋ ਚਲਾਉਂਦੇ ਨੇ, ਜਿਨ੍ਹਾਂ ਦੇ ਵਿੱਚ ਬੈਟਰੀਆਂ ਚਾਰਜ ਹੁੰਦੀਆਂ ਨੇ, ਅੱਜ ਖਾਸ ਚਾਰਜਰ ਨੇ ਸਸਤੇ ਰੇਟਾਂ ਤੇ, ਉਹ ਸਾਰੀ ਗੱਲਬਾਤ ਕਰਾਂਗੇ। ਪਹਿਲਾਂ ਲੋਕੇਸ਼ਨ ਚੈੱਕ ਕਰ ਲਓ, ਸਾਹਮਣੇ ਪੀਰਖਾਨਾ ਸਿਨੇਮਾ ਰੋਡ ਹੈ, ਗ੍ਰੈਂਡ ਸਿਨੇਮਾ ਮਾਰਕੀਟ ਹੈ। ਅੰਦਰ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ। ਇੱਥੇ ਚਾਰਜਰ ਹੀ ਚਾਰਜਰ ਪਏ ਨੇ, ਚਾਹੇ ਇੱਕ ਬੈਟਰੀ ਵਾਲਾ ਹੋਵੇ, ਚਾਹੇ ਦੋ ਵਾਲਾ, ਤਿੰਨ ਵਾਲਾ, ਚਾਰ ਵਾਲਾ, ਜਿਹੜੀ ਵੀ ਬੈਟਰੀ ਦਾ ਚਾਰਜਰ ਚਾਹੀਦਾ ਤੁਹਾਨੂੰ ਮਿਲੂਗਾ ਸਿਰਫ ਔਰ ਸਿਰਫ ਲੱਕੀ ਇਲੈਕਟ੍ਰੋਨਿਕਸ ਤੇ। ਗੱਲਬਾਤ ਕਰਦੇ ਹਾਂ, ਬਾਈ ਸਾਡੇ ਨਾਲ ਹੀ ਹੈ। ਲੱਕੀ, ਕੀ ਹਾਲ ਹੈ ਬਾਈ?
ਵਧੀਆ ਜੀ, ਵਧੀਆ।
ਅੱਛਾ, ਪਹਿਲਾਂ ਤਾਂ ਜਾਣਕਾਰੀ ਦੇ ਦਿਓ ਵੀ ਕੀ ਕੁਝ ਆਪਣੇ ਕੋਲੇ ਇਹਨਾਂ ਬੈਟਰੀਆਂ ਸੰਬੰਧੀ ਦੱਸੋ, ਕਿਉਂਕਿ ਬੜੇ ਲੋਕ ਪਰੇਸ਼ਾਨ ਹੁੰਦੇ ਨੇ ਵੀ ਯਾਰ ਕੰਪਨੀ ਦਾ ਲੈਣੇ ਪੈਂਦਾ ਹੈ, ਮਹਿੰਗਾ ਮਿਲਦਾ ਜਾਂ ਜਿਹੜਾ ਨਾਲ ਮਿਲਦਾ ਉਹ ਖਰਾਬ ਹੋ ਜਾਂਦਾ ਹੈ, ਇਹੋ ਜਿਹੇ ਕੁਝ ਹੁੰਦੇ ਆ ਹੱਲ ਦੱਸਿਓ।
ਵੀਰ ਜੀ, ਪਹਿਲਾਂ ਤਾਂ ਸਾਰੇ ਸਰੋਤਿਆਂ ਦਾ ਮੇਰਾ ਸਤਿ ਸ੍ਰੀ ਅਕਾਲ ਜੀ। ਇਹ ਤੁਹਾਨੂੰ ਅਸੀਂ ਦੱਸ ਦਿੰਦੇ ਵੀ ਜਿਹੜੇ ਇਹ ਚਾਰਜਰ ਨੇ, ਇਹ ਬੈਟਰੀ ਵਾਲੀ ਸਕੂਟਰੀ ਦੇ ਚਾਰਜਰ ਨੇ, ਜਿਹੜੀਆਂ ਅੱਜ ਕੱਲ੍ਹ ਬੈਟਰੀ ਵਾਲੀਆਂ ਸਕੂਟਰੀਆਂ ਚੱਲੀਆਂ ਹੋਈਆਂ ਨੇ, ਉਹਨਾਂ ਦੇ ਚਾਰਜਰ ਨੇ, ਜਿਹਦੇ ਵਿੱਚ ਦੋ ਬੈਟਰੀਆਂ ਜਿਹਦੇ ਵਿੱਚ ਹੁੰਦੀਆਂ, ਜਿਵੇਂ ਟਰਾਈਸਾਈਕਲ ਹੁੰਦਾ ਜਿਹੜਾ ਅੰਗਹੀਨਾਂ ਵਾਸਤੇ, ਉਹਨਾਂ ਵਾਸਤੇ ਅਸੀਂ ਸਪੈਸ਼ਲ ਚਾਰਜਰ ਤਿਆਰ ਕਰਵਾਇਆ ਹੈਗਾ, ਜਿਹਦੀ ਕੀਮਤ ਸਿਰਫ ਤੇ ਸਿਰਫ 700 ਰੁਪਏ ਰੱਖੀ ਗਈ ਹੈਗੀ।
ਠੀਕ ਹੈ। 700 ਰੁਪਏ ਸਿਰਫ?
ਸਿਰਫ 700 ਰੁਪਏ। ਕਾਰਨ ਕੀ ਹੈਗਾ, ਇਹ ਅੰਗਹੀਨਾਂ ਵਾਸਤੇ ਹੈ, ਕਿਉਂਕਿ ਪਹਿਲਾਂ ਹੀ ਉਹ ਵਿਚਾਰੇ ਬਹੁਤ ਪਰੇਸ਼ਾਨ ਨੇਗੇ, ਉਹਨਾਂ ਨੂੰ ਚਾਰਜਰ ਮਿਲਦਾ ਨਹੀਂਗਾ। ਤੇ ਸਰਕਾਰ ਨੇ ਸਕੂਟਰੀਆਂ ਤਾਂ ਉਹਨਾਂ ਨੂੰ ਫ੍ਰੀ ਦੇਤੀਆਂ, ਤਿੰਨ ਪਹੀਆਂ ਵਾਲੀਆਂ ਜਿਹੜੀਆਂ ਅੰਗਹੀਨ ਵਾਲੀਆਂ ਟਰਾਈਸਾਈਕਲ ਦਿੱਤੇ ਨੇ, ਫ੍ਰੀ ਦੇਤੇ। ਪਰੰਤੂ ਹੁਣ ਜਦੋਂ ਉਹਨਾਂ ਦਾ ਚਾਰਜਰ ਖਰਾਬ ਹੋ ਜਾਂਦਾ, ਵਿਚਾਰੇ ਬਹੁਤ ਦੂਰ ਦਰਾਡੇ ਫਿਰਦੇ ਰਹਿੰਦੇ, ਪਰ ਉਹਨਾਂ ਨੂੰ ਚਾਰਜਰ ਨਹੀਂ ਮਿਲਦਾ। ਅਸੀਂ 700 ਰੁਪਏ ਦੀ ਰੇਂਜ 'ਚ ਤਿਆਰ ਕੀਤਾ ਹੈ ਤੇ ਇੱਕ ਅਸੀਂ ਇਹਦੇ 'ਚ 1000 ਰੁਪਏ ਦੀ ਰੇਂਜ 'ਚ ਵੀ ਤਿਆਰ ਕੀਤਾ ਹੈਗਾ। ਦੋ ਤਰ੍ਹਾਂ ਦੇ ਤਿਆਰ ਕੀਤੇ ਨੇ।
ਫਰਕ ਕੀ ਹੈ ਦੋਨਾਂ 'ਚ?
ਫਰਕ ਇਹਦੇ 'ਚ ਇਹਦੀ ਜਿਹੜਾ ਐਂਪੀਅਰ ਹੈ ਉਹ ਵੱਧ ਨੇ, ਇਹਦੇ ਐਂਪੀਅਰ ਘੱਟ ਨੇਗੇ।
ਵੀ ਇਹ ਛੇਤੀ ਚਾਰਜ ਕਰ ਦਿੰਦਾ, ਉਹ ਥੋੜਾ ਜਿਹਾ ਟਾਈਮ ਲੈਂਦਾ।
ਟਾਈਮ ਲੈਂਦਾ ਹੈ, ਪਰੰਤੂ ਕੁਆਲਿਟੀ ਦਾ ਵੀ ਬਹੁਤ ਫਰਕ ਹੈ, ਕਿਉਂਕਿ ਇਹਦੇ 'ਚ ਸਪੈਸ਼ਲ ਪੰਜ ਟ੍ਰਾਂਜ਼ਿਸਟਰ ਲੱਗੇ ਨੇ, ਇਹ 'ਚ ਤਿੰਨ ਟ੍ਰਾਂਜ਼ਿਸਟਰ ਲੱਗੇ ਨੇ, ਇਸ ਕਰਕੇ ਕਾਫੀ ਮਤਲਬ ਸਮਾਨ ਦਾ ਫਰਕ ਹੈ। ਬਾਕੀ ਸਾਡੇ ਕੋਲੇ 36 ਵੋਲਟ ਦੇ, 48 ਵੋਲਟ ਦੇ, 60 ਵੋਲਟ ਦੇ, 72 ਵੋਲਟ ਦੇ ਸਾਰੇ ਚਾਰਜਰ ਸਾਡੇ ਕੋਲੇ ਇਹ ਮਿਲਦੇ ਨੇ ਤੁਹਾਨੂੰ। 3 ਮੀਟਰ ਤਾਰ ਦੇ ਵਿੱਚ ਵੀ ਮਿਲ ਜਾਣਗੇ, 1.5 ਮੀਟਰ ਤਾਰ ਦੇ ਵਿੱਚ ਵੀ ਮਿਲ ਜਾਣਗੇ। ਇੱਕ ਗੱਲ ਹੋਰ ਵੀ ਦੱਸਣੀ ਬਣਦੀ ਹੈ ਵੀ ਜਿਹੜੇ ਇਹ ਚਾਰਜਰ ਨੇ, ਲੀਥੀਅਮ ਬੈਟਰੀ ਦੇ ਚਾਰਜਰ ਵੀ ਮਿਲ ਜਾਣਗੇ, ਜਿਹੜੀ ਸਿੰਗਲ ਬੈਟਰੀ ਹੁੰਦੀ ਹੈ ਲੀਥੀਅਮ, ਜਿਹਨੂੰ ਲੀਥੀਅਮ ਕਹਿੰਦੇ ਨੇਗੇ।
ਸਾਨੂੰ ਇੰਨੀ ਜਾਣਕਾਰੀ ਨਹੀਂ ਲੀਥੀਅਮ ਬਾਰੇ, ਵੀ ਦੱਸ ਹੀ ਦਿਓ ਹੁਣ ਕੀ ਹੁੰਦੇ ਆ।
ਇਹ ਲੀਥੀਅਮ ਉਹ ਬੈਟਰੀ ਹੁੰਦੀ ਹੈ ਜਿਹੜੀ ਸਿੰਗਲ ਜੇ ਬੈਟਰੀ ਵਾਲੀ ਸਕੂਟਰੀ ਦੇ ਵਿੱਚ ਜਿਹੜੀ ਸਿੰਗਲ ਬੈਟਰੀ ਹੁੰਦੀ ਹੈ, ਉਹਨੂੰ ਕਹਿੰਦੇ ਨੇ ਲੀਥੀਅਮ ਬੈਟਰੀ।
ਠੀਕ ਹੈ।
ਉਹਦੇ ਚਾਰਜਰ ਵੀ ਸਾਡੇ ਕੋਲੇ 60 ਵੋਲਟ ਦੇ, 72 ਵੋਲਟ ਦੇ, 48 ਵੋਲਟ ਦੇ, 84 ਵੋਲਟ ਦੇ ਸਾਰੇ ਸਾਡੇ ਕੋਲ ਹਾਜ਼ਰ ਨੇਗੇ। ਤੇ ਇਹ ਲੋਕਾਂ ਨੂੰ ਮਤਲਬ ਅਸੀਂ ਤਾਂ ਦੇ ਰਹੇ ਹਾਂ ਵੀ ਇਹ ਕਿਉਂਕਿ ਕਾਫੀ ਕੰਪਨੀਆਂ ਦੇ ਵਿੱਚ ਬਹੁਤ ਮਹਿੰਗੇ ਦਿੰਦੇ ਨੇ, 5-5 ਹਜ਼ਾਰ, 4-4 ਹਜ਼ਾਰ ਰੁਪਏ ਦੇ ਇਹ ਜਿਹੜੇ ਚਾਰਜਰ ਨੇ ਮਿਲਦੇ ਨੇ। ਸਾਡੇ ਕੋਲੇ ਬਹੁਤ ਸਸਤੇ ਰੇਟਾਂ ਤੇ ਮਿਲਦੇ ਦੇਵਾਂਗੇ ਅਸੀਂ। ਤੇ ਇਹਨਾਂ ਦੀ ਜਿਹੜੀ ਕੁਆਲਿਟੀ ਅਸੀਂ ਸਪੈਸ਼ਲ ਤਿਆਰ ਕਰਵਾਏ ਹੋਏ ਨੇ, ਆਪਦੇ ਤਿਆਰ ਕਰਵਾਏ ਨੇ, ਵਧੀਆ ਤਾਰ ਤੂਰ ਲਵਾ ਕੇ, ਵਧੀਆ ਟ੍ਰਾਂਜ਼ਿਸਟਰ ਲਵਾ ਕੇ, ਵਧੀਆ ਕੈਪੈਸਿਟਰ ਲਾ ਕੇ ਤਿਆਰ ਕੀਤੇ ਹੋਏ ਨੇ। ਕੋਈ ਵੀ ਭਰਾ ਸਾਡਾ ਜਦੋਂ ਵੀ ਮਰਜ਼ੀ ਇਹਨਾਂ ਨੂੰ ਆ ਕੇ ਲਿਆ ਸਕਦਾ ਹੈ। ਅਸੀਂ ਡਾਕ ਰਾਹੀਂ ਵੀ ਭੇਜ ਦਿੰਦੇ ਹਾਂ, ਜਦੋਂ ਮਰਜ਼ੀ ਸਾਨੂੰ ਐਡਰੈਸ ਲਿਖ ਕੇ WhatsApp ਤੇ ਪਾ ਦੇ।
ਅੱਛਾ, ਪਹਿਲਾਂ ਤਾਂ ਲੋਕੇਸ਼ਨ, ਨੰਬਰ ਤੇ ਸਾਰਾ ਦੱਸ ਦਿਓ ਵੀ ਕਿੱਥੇ ਹੈਗੀ ਦੁਕਾਨ ਆਪਣੀ।
ਬਾਈ ਜੀ, ਇਹ Lucky electronics cinema road, bus stand ਤੋਂ ਜਦੋਂ ਫਾਟਕਾਂ ਨੂੰ ਜਾਂਦੇ ਆ, ਸਿਨੇਮਾ ਰੋਡ ਹੈਗਾ, ਉੱਥੇ ਪੀਰਖਾਨਾ ਹੈ, ਪੀਰਖਾਨੇ ਦੇ ਸਾਹਮਣੇ ਸਿਨੇਮਾ ਮਾਰਕੀਟ ਹੈ, ਜਿੱਥੇ ਨੇੜੇ ਅੰਦਾਜ਼ ਪ੍ਰਿੰਟਿੰਗ ਪ੍ਰੈਸ ਹੈਗੀ। ਉੱਥੇ ਲੱਕੀ ਦੀ ਦੁਕਾਨ, ਜਿਹਨੂੰ ਮਰਜ਼ੀ ਤੁਸੀਂ ਪੁੱਛ ਸਕਦੇ ਹੋ, ਕੋਈ ਦਿੱਕਤ ਨਹੀਂ। ਬੱਸ ਸਟੈਂਡ ਦੇ ਕੋਲ ਜਦੋਂ ਆਪਾਂ ਫਾਟਕਾਂ ਨੂੰ ਜਾਵਾਂਗੇ, ਰਸਤੇ 'ਚ ਪੀਰਖਾਨਾ ਆਊਗਾ, ਪੀਰਖਾਨੇ ਦੇ ਬਿਲਕੁਲ ਸਾਹਮਣੇ ਗ੍ਰੈਂਡ ਸਿਨੇਮਾ ਮਾਰਕੀਟ ਹੈ, ਜਿਹਦੇ ਵਿੱਚ ਅੰਦਾਜ਼ ਪ੍ਰਿੰਟਿੰਗ ਪ੍ਰੈਸ ਹੈ, ਉਹਦੇ ਕੋਲੇ ਲੱਕੀ ਦੀ ਦੁਕਾਨ, ਜਿਹਨੂੰ ਮਰਜ਼ੀ ਪੁੱਛ ਸਕਦੇ ਹੋ ਤੁਸੀਂ LCD ਵਾਲੀ ਦੀ। ਤੇ ਉੱਥੇ ਤੁਹਾਨੂੰ ਇਹ ਜਿਹੜੇ ਚਾਰਜਰ ਨੇ ਉੱਥੇ ਮਿਲਣਗੇ ਤੁਹਾਨੂੰ, ਵਧੀਆ ਕੁਆਲਿਟੀ ਦੇ ਚਾਰਜਰ ਨੇ ਸਾਡੇ ਵੱਲੋਂ। ਤੇ ਜਿਹੜਾ ਸਾਡਾ ਫੋਨ ਨੰਬਰ ਹੈ ਉਹ ਤੁਸੀਂ ਨੋਟ ਕਰ ਸਕਦੇ ਹੋ, 791, ਪੂਰਾ 791 58608, 791 58608। ਇਹ ਸਾਡਾ ਜਿਹੜਾ ਮੋਬਾਈਲ ਨੰਬਰ ਹੈਗਾ। ਇੱਕ ਨੰਬਰ ਸਾਡਾ ਹੋਰ ਵੀ ਹੈਗਾ, ਉਹ ਸਕਰੀਨ ਦੇ ਉੱਤੇ ਚੱਲ ਰਿਹਾ, ਤੁਸੀਂ ਉਹ ਵੀ ਦੇਖ ਸਕਦੇ ਹੋਗੇ। ਤੁਸੀਂ ਜਦੋਂ ਮਰਜ਼ੀ ਸਾਨੂੰ WhatsApp ਤੇ ਫੋਨ ਕਰਕੇ ਜਦੋਂ ਮਰਜ਼ੀ ਸਾਡੇ ਤੋਂ ਜਾਣਕਾਰੀ ਲੈ ਸਕਦੇ ਹੋ। ਅਸੀਂ ਪੂਰੀ ਤੁਹਾਨੂੰ ਜਾਣਕਾਰੀ ਦੇਵਾਂਗੇ ਇਹਦੇ ਬਾਰੇ, ਔਰ ਸਾਨੂੰ ਬਹੁਤ ਘੱਟ ਰੇਟਾਂ ਤੇ ਜਿਹੜਾ ਤੁਹਾਨੂੰ ਇਹ ਚਾਰਜਰ ਦੇਵਾਂਗੇ ਤੇ ਬਹੁਤ ਵਧੀਆ ਕੁਆਲਿਟੀ ਦੇ ਦੇਵਾਂਗੇ।
ਅੱਛਾ, ਲੋਕੇਸ਼ਨ ਵੀ ਤੁਸੀਂ ਸੁਣ ਲਈ, ਨੰਬਰ ਤੁਹਾਨੂੰ ਡਿਸਪਲੇ ਦੇ ਉੱਪਰ ਆ ਹੀ ਜਾਏਗਾ। ਤੇ ਸਭ ਤੋਂ ਵੱਡੀ ਗੱਲ ਕੀ ਹੈ ਵੀ ਇੱਥੇ ਹੀ ਮਿਲ ਜਾਣੇ ਆ, ਹੋਰ ਪਾਸੇ ਧੱਕੇ ਖਾਣ ਦੀ ਲੋੜ ਨਹੀਂ। ਬਾਈ ਕਹਿੰਦਾ ਵੀ ਜੇ ਤੁਸੀਂ ਫੋਨ ਵੀ ਕਰੋਗੇ ਤਾਂ ਅਸੀਂ ਤੁਹਾਨੂੰ ਡਾਕ ਰਾਹੀਂ ਵੀ ਭੇਜ ਦਾਂਗੇ, ਕੋਰੀਅਰ ਵੀ ਲਾ ਦਾਂਗੇ, ਜਿਹੜੇ ਉਹਦੇ ਚਾਰਜਸ ਹੋਣਗੇ ਉਹ ਦੇਣੇ ਪੈਂਦੇ ਆ। ਤਾਂ ਸਭ ਤੋਂ ਵੱਡੀ ਗੱਲ ਵੀ ਤੁਹਾਨੂੰ ਇੱਕੋ ਦੁਕਾਨ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਮਿਲਣੀਆਂ। ਗੱਲ ਆਪਾਂ ਹਲੇ ਚਾਰਜਰਸ ਦੀ ਕਰ ਰਹੇ ਹਾਂ ਕਿ ਚਾਰਜਰ ਤਾਂ ਮਿਲਦੇ ਹੀ ਮਿਲਦੇ ਨੇ। ਲੱਕੀ ਜੀ, ਆਹ ਰਿਮੋਟ ਵੀ ਪਏ ਆ, ਰਿਮੋਟ ਕਿਹੜੇ ਕਿਹੜੇ ਮਿਲ ਜਾਂਦੇ ਆ, ਕਿਹੜੀ ਕਿਹੜੀ ਕੰਪਨੀ ਵਾਲੇ, ਕੀ ਹੁੰਦਾ, ਦੱਸਿਓ ਜਰਾ।
ਵੀਰ ਜੀ, ਜਿਹੜੇ ਇਹ ਰਿਮੋਟ ਨੇ ਸਾਡੇ ਕੋਲੇ ਹਰ ਤਰ੍ਹਾਂ ਦਾ AC ਦਾ ਰਿਮੋਟ ਹੈ, ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। AC ਦਾ ਰਿਮੋਟ ਜਿਹੜੀ ਮਰਜ਼ੀ ਤਰ੍ਹਾਂ ਦਾ ਤੁਸੀਂ ਲੈ ਸਕਦੇ ਹੋ ਸਾਡੇ ਕੋਲੋਂ। ਇਹ AC ਦੇ ਰਿਮੋਟ ਨੇ, LCDਆਂ ਦੇ ਰਿਮੋਟ ਮਿਲ ਜਾਣਗੇ ਜੀ, ਡਿਸ਼ਾਂ ਦੇ ਰਿਮੋਟ ਮਿਲ ਜਾਣਗੇ ਜੀ, ਜਿਹੜੀ ਮਰਜ਼ੀ LCD ਦਾ, ਡਿਸ਼ ਦਾ, TV ਦਾ, AC ਦਾ।
ਕੁੱਲ ਮਿਲਾ ਕੇ ਜਿੱਥੇ ਰਿਮੋਟ ਲੱਗਦਾ ਚੱਲ ਜੂਗਾ।
ਸਾਡੇ ਕੋਲੇ ਹਰ ਤਰ੍ਹਾਂ ਦਾ ਰਿਮੋਟ ਜਿਹੜਾ ਹੈਗਾ ਤੁਹਾਨੂੰ ਅਸੀਂ ਦੇਵਾਂਗੇ।
ਸਾਡੇ ਕੋਲੇ ਮਿਲੂ।
ਜੇ ਬਾਈ ਚਾਂਸ ਕੋਈ ਮਾਡਲ ਨਹੀਂ ਵੀ ਮਿਲਦਾ ਤਾਂ ਤੁਹਾਨੂੰ ਇੱਕ ਦੋ ਦਿਨਾਂ ਦੇ ਵਿੱਚ ਉਹ ਪ੍ਰੋਵਾਈਡ ਕਰਵਾ ਦਾਂਗੇ ਅਸੀਂ। ਕੋਸ਼ਿਸ਼ ਸਾਡੀ ਇਹੀ ਹੈ ਵੀ ਤੁਹਾਨੂੰ ਹਰ ਤਰ੍ਹਾਂ ਦਾ ਅਸੀਂ ਰਿਮੋਟ ਇੱਥੇ ਸਾਡੀ ਦੁਕਾਨ ਦੇ ਉੱਪਰ ਮਿਲੂਗਾ।
ਜਿੰਨੇ ਵੀ ਦੋਸਤ ਇਲੈਕਟ੍ਰਿਕ ਸਕੂਟੀਆਂ ਲੈ ਕੇ ਪਰੇਸ਼ਾਨ ਹੋ ਗਏ ਕਿ ਚਾਰਜਰ ਖਰਾਬ ਹੋ ਗਿਆ, ਉਹਨਾਂ ਨੇ ਪਹੁੰਚਣਾ ਕਿੱਥੇ ਆ? ਲੱਕੀ ਇਲੈਕਟ੍ਰੋਨਿਕਸ ਤੇ। ਇੱਥੇ ਤੁਹਾਨੂੰ ਬਹੁਤ ਹੀ ਵਾਜਬ ਰੇਟਾਂ ਤੇ ਬੈਟਰੀਆਂ ਦੇ ਚਾਰਜਰ ਮਿਲਣਗੇ, ਚਾਹੇ ਉਹ ਇੱਕ ਬੈਟਰੀ ਦਾ ਹੋਵੇ, ਦੋ ਬੈਟਰੀ ਦਾ, ਚਾਹੇ ਤਿੰਨ ਦਾ, ਚਾਹੇ ਚਾਰ ਦਾ। ਪਹੁੰਚਣਾ ਕਿੱਥੇ ਆ? ਲੱਕੀ ਇਲੈਕਟ੍ਰੋਨਿਕਸ। ਨੰਬਰ ਸਕਰੀਨ ਦੇ ਉੱਪਰ ਦਿੱਤਾ ਗਿਆ। ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਤੱਕ ਪਹੁੰਚਾ ਦਿਓ, ਕਿਉਂਕਿ ਚੱਲਦੇ ਜ਼ਮਾਨੇ ਦੇ ਨਾਲ ਜਿਹੜੇ ਦੌੜਦੇ ਨੇ ਉਹੀ ਇਲੈਕਟ੍ਰੋਨਿਕ ਸਕੂਟਰੀ ਵਰਤ ਰਹੇ ਨੇ, ਤੇ ਜੇ ਚਾਰਜਰ ਖਰਾਬ ਹੋ ਗਿਆ ਤਾਂ ਮਿਲ ਜੂਗਾ ਤੁਹਾਨੂੰ ਲੱਕੀ ਇਲੈਕਟ੍ਰੋਨਿਕਸ ਮਾਨਸਾ ਦੇ ਵਿੱਚ। ਤਾਂ ਦੋਸਤੋ, ਜਲਦੀ ਜਲਦੀ ਪਹੁੰਚੋ ਤੇ ਕਿਤੇ ਆ ਜਿਹੜਾ ਸਟਾਕ ਹੈ ਸਾਡੇ ਕੋਲੇ ਇਹ ਮੁੱਕ ਨਾ ਜਾਵੇ। ਤੁਸੀਂ ਆਪਣੀ ਸਕੂਟਰੀ ਵਾਸਤੇ ਬੈਟਰੀ ਦਾ ਚਾਰਜਰ ਛੇਤੀ ਤੋਂ ਛੇਤੀ ਲੈ ਜਾਓ। ਧੰਨਵਾਦ।